ਆ ਗਿਆ ਪੁੱਤ ਤੂੰ?
ਆ ਤਾਂ ਮੈਂ ਗਿਆ, ਪਰ ਜਦ ਦੇਖੋ ਤੁਸੀਂ ਲੇਟ ਰਹਿੰਦੇ ਹੋ, ਐਵੇਂ ਡਰਾਮੇ ਨਾ ਕਰੋ, ਚਾਹ ਬਣਾ ਕੇ ਦਿਓ ਮੈਨੂੰ।
ਚਾਹ ਤਾਂ ਪੁੱਤ ਮੈਂ ਬਣਾ ਦਿੰਨੀ ਆ, ਤੂੰ ਹੁਣੇ ਤਾਂ ਬਾਹਰੋਂ ਆਇਆ, ਹੁਣ ਤੂੰ ਫੇਰ ਬਾਹਰ ਜਾਣ ਨੂੰ ਕਹਿੰਦਾ ਪਿਆ, ਹੁਣ ਤੂੰ ਕਿੱਥੇ ਜਾਣਾ ਜਾਣਾ?
ਉਹ ਮੇਰਾ ਜ਼ਿਆਦਾ ਸਿਰ ਨਾ ਖਾਓ, ਮੈਨੂੰ ਚਾਹ ਬਣਾ ਕੇ ਦਿਓ। ਮੈਂ ਜਦੋਂ ਵੀ ਘਰ ਆਣਾ ਭਾਸ਼ਣ ਹੀ ਨਾ ਚਾਲੂ ਕਰ ਦੇਣੇ ਤੁਸੀਂ ਤਾਂ।
ਪੁੱਤ, ਮਾਂ ਭਾਸ਼ਣ ਨਹੀਂ ਦਿੰਦੀ, ਮੈਨੂੰ ਤੇਰੀ ਫਿਕਰ ਹੁੰਦੀ ਆ, ਮੈਂ ਤਾਂ ਤੈਨੂੰ ਬੋਲਦੀ ਆ।
ਤੁਹਾਨੂੰ ਮੇਰੀ ਜਿਹੜੀ ਫਿਕਰ ਹੁੰਦੀ ਹੈ, ਜੇ ਮੇਰੀ ਫਿਕਰ ਹੁੰਦੀ, ਮੇਰੀ ਡਿਮਾਂਡਾਂ ਨਾ ਪੂਰੀਆਂ ਕਰੋ ਤੁਸੀਂ। ਨਾ ਜਲਦੀ ਉੱਠ ਜਾਓ।
ਜੇ ਤੈਨੂੰ ਆਪਣੀਆਂ ਡਿਮਾਂਡਾਂ ਦਾ ਇੰਨਾ ਹੀ ਫਿਕਰ ਹੈ ਨਾ, ਤਾਂ ਕਮਾਈ ਕਰ ਤੇ ਆਪਣੀਆਂ ਡਿਮਾਂਡਾਂ ਪੂਰੀਆਂ ਕਰ। ਚੱਲ, ਆਪਣੀ ਮਾਂ ਨੂੰ ਕਿਉਂ ਤੰਗ ਕਰਦਾਗਾ? ਸਾਰਾ ਦਿਨ ਤੂੰ ਵਾਰਾ ਕਰਦੀ ਕਰਦਾਗਾ ਯਾਰਾਂ ਦੋਸਤਾਂ ਨਾਲ।
ਜੱਸੀ ਪੁੱਤ, ਤੂੰ?
ਹਾਂ ਮੰਮੀ, ਮੈਂ ਕਿਹਾ ਚੱਲ ਮੈਂ ਚਾਰ ਕੁ ਦਿਨ ਆਪਦੀ ਮਾਂ ਕੋਲੇ ਲਾਵਾਂ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਮੰਮੀ, ਇਹ ਹਜੇ ਤੱਕ ਨਹੀਂ ਸੁਧਰਿਆਗਾ।
ਕੋਈ ਨਹੀਂ ਪੁੱਤ, ਸੁਧਰ ਜੂਗਾ, ਅਜੇ ਬੱਚਾ ਵਾ। ਪੁੱਤ ਬੈ
ਉਹ ਮੈਂ ਤਾਂ ਸੁਧਰਿਆ ਹੀ ਹੋਇਆ। ਚਲੋ ਜੀ, ਇੱਕ ਹੋਰ ਆ ਗਈ ਮਾਂ ਦੀ ਚਮਚੀ। ਹੁਣ ਆਪਣੀ ਧੀ ਨੂੰ ਤਾਂ ਚਾਹ ਬਣਾ ਕੇ ਪਿਆਉਂਗੇ, ਮੈਂ ਤਾਂ ਕਹਿ ਕਹਿ ਕੇ ਥੱਕ ਗਿਆ। ਚੱਲਿਆ ਪਿਆ ਦੀ ਧੀ ਨੂੰ ਚਾਹ।
ਉਹ ਰੁਕ ਜਾ ਪੁੱਤ, ਮੈਂ ਬਣਾ ਕੇ ਲਿਆਉਣੀ ਆ ਚਾਹ।
ਤੇ ਮੰਮੀ, ਇਹਨੂੰ ਤਾਂ ਬਿਲਕੁਲ ਵੀ ਅਕਲ ਨਹੀਂ ਹੈਗੀ ਗੀ ਕਿ ਕਿਸੇ ਨੂੰ ਆਏ ਨੂੰ ਘਰੇ ਨੂੰ ਕਿੱਦਾਂ ਬੁਲਾਉਣਾ, ਕਿੱਦਾਂ ਨਹੀਂ, ਨਾ ਸੱਤ ਨਾ ਕਸੱਤ।
ਜੀ ਚਾਚੀ, ਘਰੇ ਹੀ ਹੋ? ਜੱਸੀ, ਤੂੰ ਵੀ ਆਈ ਹੋਈ ਹੈ? ਜੱਸੀ ਕਦੋਂ ਆਈ ਸੀ?
ਮੈਂ ਭਾਬੀ ਹੁਣੇ ਹੀ ਆਈ ਆਂਗੀ।
ਤੁਸੀਂ ਬੈਠੋ, ਮੈਂ ਹੁਣੇ ਆਈ।
ਹੋਰ ਜੱਸੀ, ਕਿਵੇਂ ਆ ਘਰ ਸਾਰੇ
ਸਾਰੇ ਠੀਕ ਆ ਭਾਬੀ, ਤੁਸੀਂ ਦੱਸੋ ਵੀਰਾ ਕਿਵੇਂ ਆ? ਠੀਕ ਹੈ ਵੀਰਾ? ਔਰ ਬੱਚੇ ਕਿੱਦਾਂ?
ਮੈਂ ਤਾਂ ਠੀਕ ਆ ਜੱਸੀ, ਪਰ ਤੁਹਾਡੀ ਮੰਮੀ ਨਹੀਂ ਠੀਕ ਲੱਗਦੀ। ਤੁਹਾਡੇ ਘਰੋਂ ਬੜੀ ਲੜਾਈ ਦੀ ਆਵਾਜ਼ਾਂ ਆ ਰਹੀਆਂ ਸੀ ਕੱਲ।
ਅੱਛਾ, ਆ ਗਈ ਆ ਸਵਾਦ ਲੈਣ। ਪਰ ਇਹ ਵੀ ਸੱਚੀ ਆ, ਜਦੋਂ ਆਪਦਾ ਹੀ ਸਿੱਕਾ ਖੋਟਾ ਹੋਵੇ ਤਾਂ ਕਿਸੇ ਨੂੰ ਕੀ ਕਹਿਣਾ।
ਨਹੀਂ ਪੁੱਤ ਸੋਨੂੰ, ਮੈਂ ਤਾਂ ਬਿਲਕੁਲ ਠੀਕ ਆ।
ਚਾਚੀ ਝੂਠ ਬੋਲਦੀ ਐ, ਕੱਲ ਤੇਰੇ ਘਰੋਂ ਇੰਨੀਆਂ ਤਾਂ ਲੜਾਈ ਦੀ ਆਵਾਜ਼ਾਂ ਆ ਰਹੀਆਂ ਸੀ। ਤਾਂ ਤੇਰਾ ਹਰ ਟਾਈਮ ਤੇਰੇ ਨਾਲ ਲੜਦਾ ਰਹਿੰਦਾ ਹੈ, ਤਾਂ ਹੀ ਤਾਂ ਤੂੰ ਬਿਮਾਰ ਰਹਿੰਦੀ ਐ।
ਸੋਨੂੰ, ਮੈਂ ਤੈਨੂੰ ਕਿੰਨੀ ਵਾਰੀ ਕਿਹਾ, ਤੂੰ ਮੇਰੇ ਪੁੱਤ ਨੂੰ ਨਾ ਮਾੜਾ ਚੰਗਾ ਕਿਹਾ ਕਰ, ਮੇਰਾ ਪੁੱਤ ਤਾਂ ਹੀਰਾ ਵਾ।
ਕਹਿੰਦੇ ਚਾਚੀ, ਤੂੰ ਤਾਂ ਹਰ ਵੇਲੇ ਆਪਣੇ ਪੁੱਤ ਦੀ ਗਲਤੀਆਂ ਤੇ ਪਰਦੇ ਹੀ ਪਾਉਂਦੀ ਰਹਿੰਦੀ ਐ। ਮੈਂ ਕੀ ਲੈਣਾ, ਮੈਂ ਚਲਦੀ ਆ।
ਨਹੀਂ ਭਾਬੀ, ਬੈਠ ਜਾ ਤੂੰ, ਮੰਮੀ ਦੀਆਂ ਗੱਲਾਂ ਦਾ ਗੁੱਸਾ ਨਾ ਕਰ। ਚੱਲ ਆਪਾਂ ਬੈਠ ਕੇ ਦੁੱਖ ਸੁੱਖ ਕਰਦੇ ਆਂਗੇ।
ਜੱਸੀ, ਮੈਂ ਫੇਰ ਆਵਾਂਗੀ, ਘਰ ਮੁੰਡਾ ਰੋਂਦਾ ਹੋਣਾ ਹੈ।
ਚਲੇਗੀ ਤੁਹਾਡੀ ਚਮਚੀ।
ਐਦਾਂ ਨਹੀਂ ਕਹੀਦਾ, ਉਹ ਤੇਰੀ ਵੱਡੀ ਭੈਣ ਆ।
ਬਸ ਰਹਿਣ ਦੋ, ਜੇ ਮੇਰੀ ਵੱਡੀ ਭੈਣ ਹੋਵੇ ਤੇ ਮੇਰੇ ਵੱਲ ਦੀ ਗੱਲ ਨਾ ਕਰੇ।
ਜੇ ਤੂੰ ਸਹੀ ਹੋਵੇਂ ਨਾ ਤਾਂ ਮੈਂ ਤੇਰੇ ਵੱਲ ਦੀ ਗੱਲ ਕਰਾਂ, ਠੀਕ ਹੈ? ਤੇ ਚੱਲ ਚੱਲ, ਮੈਂ ਤੇਰਾ ਮੂੰਹ ਨਹੀਂ ਲੱਗਣਾ, ਮਾਰ ਕੇ ਚਪੇੜ ਨਾ ਮੈਂ ਮੂੰਹ ਰੰਗ ਦੂੰ ਤੇਰਾ।
ਉਹ ਮੈਂ ਵੀ ਤੇਰੇ ਮੂੰਹ ਨਹੀਂ ਲੱਗਣਾ। ਤੁਸੀਂ ਤੈਨੂੰ ਵਿਆਹ ਤੋਂ ਬਾਰ ਬਾਰ ਇੱਥੇ ਕੀ ਕਰਨ ਆਨੀ ਆ?
ਤੂੰ ਕੀ ਬੋਲੀ ਜਾਂਦਾ? ਉਹ ਤੇਰੀ ਵੱਡੀ ਭੈਣ ਆ, ਜਿੰਨਾ ਹੱਕ ਤੇਰਾ ਇਸ ਘਰ ਦੇ ਵਿੱਚ ਆ ਨਾ, ਉਨਾ ਹੀ ਉਹਦਾ ਵਾ। ਤੂੰ ਹੁੰਦਾ ਕੌਣ ਹੈ ਇਹ ਗੱਲ ਉਹਨੂੰ ਕਹਿਣ ਵਾਲਾ?
ਮੰਮੀ, ਇਸ ਗੱਲ ਦਾ ਜਵਾਬ ਨਾ ਨੂੰ ਮੈਂ ਹੀ ਦਿੰਨੀ ਹੈਗੀ।
ਨਹੀਂ ਤਾਂ ਪਤਾ ਨਹੀਂ ਕਦੋਂ ਮਰਨਾ ਉਦੋਂ ਤੱਕ।
ਮੰਮੀ ਮੰਮੀ ਰੋ ਨਾ, ਤੂੰ ਟੈਨਸ਼ਨ ਨਾ ਲੈ, ਇੱਥੇ ਹੀ ਹੋਣਾ ਕਿਤੇ ਗਿਆ ਹੋਣਾਗਾ, ਆਪੇ ਆ ਜਾਊਗਾ। ਤੂੰ ਟੈਨਸ਼ਨ ਕਾਹਤੋਂ ਲੈਣੀ ਹੈ ਮੰਮੀ ਇਹ ਇਸ ਚੀਜ਼ ਦੀ? ਆਪੇ ਆ ਜਾਊਗਾ ਤੇ ਧੱਕੇ ਖਾਂਦਾ ਉਹ ਆਪੇ।
ਪੁੱਤ ਮੈਂ ਕੀ ਕਰਾਂ, ਮੈਂ ਇੱਕ ਮਾਂ ਵਾਂ, ਉਹ ਗੁੱਸੇ 'ਚ ਘਰੋਂ ਗਿਆ ਹੈ। ਮੈਨੂੰ ਤਾਂ ਇਹੋ ਫਿਕਰ ਲੱਗੀ ਆ ਕਿਤੇ ਗੁੱਸੇ 'ਚ ਕੁਛ ਕਰ ਹੀ ਨਾ ਲਵੇ ਉਹ। ਨਹੀਂ, ਮੈਂ ਉਹਦੇ ਦੋਸਤਾਂ ਨੂੰ ਫੋਨ ਕਰਕੇ ਪੁੱਛਣੀ ਆ ਵੀ ਉਹ ਹੈਗਾ ਕਿੱਥੇ ਆ, ਕੀਤਾ ਉਹਦੇ ਦੋਸਤਾਂ ਨੂੰ ਪਤਾ ਹੋਵੇ।
ਮੰਮੀ ਚੱਲ ਤੂੰ ਕਰ ਲਾ ਫੋਨ।
ਸੀ ਮੈਂ ਉਹਦੇ ਸਾਰੇ ਦੋਸਤਾਂ ਨੂੰ ਫੋਨ ਕਰ ਲਿਆ, ਉਹ ਕਿਤੇ ਵੀ ਨਹੀਂ ਹੈਗਾ, ਕਿਸੇ ਨੂੰ ਨਹੀਂ ਪਤਾ ਉਹਦੇ ਦੋਸਤ ਨੂੰ।
ਮੰਮੀ ਹੁਣ ਤਾਂ ਮੈਨੂੰ ਵੀ ਬਹੁਤ ਫਿਕਰ ਹੋ ਰਿਹਾਗਾ, ਚੱਲ ਕਿਤੋਂ ਪਤਾ ਕਰਕੇ ਆਈਏ ਆਪਾਂ।
ਚਾਚੀ ਕੀ ਗੱਲ ਆ, ਸਭ ਠੀਕ ਠਾਕ ਆ? ਪਰਸੋਂ ਮੈਂ ਤੁਹਾਡਾ ਮੁੰਡਾ ਨਾ ਬਹੁਤ ਗੁੱਸੇ 'ਚ ਜਾਂਦਾ ਦੇਖਿਆ ਸੀ।
ਕੁਛ ਨਹੀਂ ਪੁੱਤ ਸੋਨੂੰ, ਦੋਵੇਂ ਭੈਣ ਭਰਾ ਆਪਸ 'ਚ ਲੜ ਪਏ ਸੀ।
ਭਾਬੀ ਬੈਠ ਜਾਓ ਤੁਸੀਂ ਇੱਥੇ। ਭਾਬੀ ਕੀ ਦੱਸਾਂ ਤੈਨੂੰ ਮੈਂ, ਉਹ ਮੰਮੀ ਨੂੰ ਬਹੁਤ ਪਰੇਸ਼ਾਨ ਕਰਦਾ ਪਿਆ ਸੀਗਾ, ਫਿਰ ਮੇਰੇ ਤੋਂ ਇੱਕ ਥੱਪੜ ਲੱਗ ਗਿਆ, ਬਸ ਇਹੀ ਚੀਜ਼ ਹੋਈ ਆ, ਹੋਰ ਕੁਝ ਨਹੀਂ ਹੋਇਆ। ਇੰਨੇ ਚ ਹੀ ਉਹ ਗੁੱਸੇ ਹੋ ਕੇ ਘਰੋਂ ਚਲਾ ਗਿਆ ਗਾ।
ਫਿਰ ਉਹ ਅਜੇ ਤੱਕ ਘਰ ਨਹੀਂ ਆਇਆ? ਜੱਸੀ ਤੂੰ ਤਾਂ ਸਮਝਦਾਰ ਹੈ, ਤੂੰ ਕਿਉਂ ਲੜਦੀ ਹੈ ਉਹਦੇ ਨਾਲ? ਵੇ ਵੇ ਮੁੰਡਿਆ ਤੈਨੂੰ ਕੀ ਹੋਇਆ? ਇਹ ਤੇਰੀ ਮਾਂ ਹੈ, ਤੂੰ ਧੱਕਾ ਕਿੱਦਾਂ ਮਾਰਿਆ?
ਭਾਬੀ ਇਹਦੀਆਂ ਇਹੀ ਤਾਂ ਆਦਤਾਂ ਮਾੜੀਆਂ ਇਹਦੀਆਂ, ਹੋਰ ਕੀ ਆਦਤਾਂ ਮਾੜੀਆਂ ਇਹਦੀਆਂ।
ਆ ਜਾਓ ਤੁਸੀਂ ਬੈਠੋ ਇੱਥੇ। ਆ ਪੁੱਤ ਵਾਹ, ਕੀ ਕਦਰ ਕਰ ਰਿਹਾ ਤੂੰ ਆਪਣੀ ਮਾਂ ਦੀ, ਜਿੰਨੇ ਤੈਨੂੰ ਜੰਮਿਆ ਪਾਲਿਆ ਪੜਾਇਆ ਲਿਖਾਇਆ ਤੇ ਐਡਾ ਵੱਡਾ ਕੀਤਾ, ਐਸੇ ਮਾਂ ਨੂੰ ਤੂੰ ਧੱਕੇ ਮਾਰ ਰਿਹਾ। ਮੈਂ ਤਾਂ ਨਹੀਂ ਆਪਣੇ ਪੁੱਤ ਨੂੰ ਤੇਰੇ ਨਾਲ ਰਹਿਣ ਦੇਣਾ, ਉਹਨੇ ਵੀ ਤੇਰੀ ਸੰਗਤ 'ਚ ਰਹਿ ਕੇ ਤੇਰੇ ਵਾਂਗੂ ਹੀ ਕਰਨਾ ਹੈ।
ਤੁਹਾਨੂੰ ਨਹੀਂ ਪਤਾ ਇਹ ਕਿੱਦਾਂ ਦੀਆਂ ਨੇ ਮਾਵਾਂ ਦੀਆਂ ਡਰਾਮੇ ਕਰਦੀਆਂ, ਮੈਨੂੰ ਪਤਾ ਮੈਂ ਕਿੱਦਾਂ ਰਹਿਣਾ ਇਹਨਾਂ ਨਾਲ। ਵੀ ਅੱਜ ਤੱਕ ਇਹਨਾਂ ਨੇ ਮੇਰੀ ਇੱਕ ਵੀ ਡਿਮਾਂਡ ਨਹੀਂ ਪੂਰੀ ਕੀਤੀ, ਇੱਕ ਆਈਫੋਨ ਮੰਗਿਆ ਇਹਨਾਂ ਨੇ ਉਹ ਵੀ ਨਹੀਂ ਲੈ ਕੇ ਦਿੱਤਾ।
ਫਤਿਹ ਨੂੰ ਕਹਿ ਦੇਣਾ ਹੈ ਕਿ ਤੇਰੇ ਨਾਲ ਕਿਤੇ ਬਾਹਰ ਨਾ ਜਾਵੇ, ਨਾ ਹੀ ਤੇਰੇ ਨਾਲ ਕਾਲਜ 'ਚ ਬਹਿ ਕੇ ਕੋਈ ਗੱਲਬਾਤ ਕਰੇ। ਗੱਲ ਰੀਝਾਂ ਦੀ, ਤੇਰੀ ਮਾਂ ਨੇ ਤੈਨੂੰ ਪੜ੍ਹਾ ਲਿਖਾ ਦਿੱਤਾ, ਤੂੰ ਆਪਣੇ ਪੈਰਾਂ ਤੇ ਖੜ, ਆਪਣੀਆਂ ਵੀ ਰੀਝਾਂ ਪੂਰੀਆਂ ਕਰ ਤੇ ਉਹਨਾਂ ਦੀਆਂ ਵੀ ਰੀਝਾਂ ਪੂਰੀਆਂ ਕਰ।
ਭਾਬੀ ਜੀ ਫਤਿਹ ਨੂੰ ਪੁੱਛਣਾ ਕਿ ਉਹ ਮੇਰਾ ਬਹੁਤ ਪੱਕਾ ਦੋਸਤ ਆ, ਜੇ ਉਹਨੇ ਸਾਰਿਆਂ ਨੂੰ ਦੱਸਤਾ ਮੇਰੇ ਕਾਲਜ 'ਚ ਬੇਇੱਜ਼ਤ ਹੋ ਜਾਣੀ ਸਾਰਿਆਂ ਅੱਗੇ। ਮੈਂ ਅੱਗੇ ਤੋਂ ਨਹੀਂ ਕਰਦਾ, ਮੈਨੂੰ ਮਾਫ ਕਰ ਦਿਓ।
ਮਾਫੀ ਮੇਰੇ ਤੋਂ ਨਹੀਂ, ਆਪਣੀ ਮੰਮੀ ਤੋਂ ਤੇ ਆਪਣੀ ਭੈਣ ਤੋਂ ਮੰਗੋ।
ਮੰਮੀ ਦੀਦੀ ਤੁਸੀਂ ਮੈਨੂੰ ਮਾਫ ਕਰ ਦਿਓ, ਮੈਂ ਅੱਜ ਤੋਂ ਬਾਅਦ ਤੁਹਾਨੂੰ ਕਦੇ ਪੁੱਠਾ ਨਹੀਂ ਬੋਲਦਾ, ਮੈਂ ਤੁਹਾਨੂੰ ਬਹੁਤ ਪੁੱਠਾ ਬੋਲਿਆ ਅੱਜ ਤੱਕ। ਲਾ ਕੇ ਕੰਮ ਕਰੂੰਗਾ ਤੇ ਤੁਹਾਡੇ ਸਾਰੇ ਸੁਪਨੇ ਪੂਰੇ ਕਰੂੰਗਾ।